ਜਿਹੜੇ ਜਪਦੇ ਨੇ ਮੂਲ ਮੰਤਰ ਵਿੱਚ, ਉਹਦੀ ਇੱਕ ਬੜੀ ਖੂਬਸੂਰਤ ਵਡਿਆਈ ਹੈ ਕਿ ਉਹ ਨਿਰਭਉ ਹੈ। ਰੱਬ ਹੀ ਕੇਵਲ ਨਿਰਭਉ ਨਹੀਂ, ਮਾਲਕ ਜੀ ਕਹਿੰਦੇ ਨੇ ਮੇਰੇ ਨਾਲ ਨਾਤਾ ਜੋੜ ਕੇ ਤਾਂ ਵੇਖ, ਮੈਂ ਤੈਨੂੰ ਵੀ ਨਿਰਭਉ ਕਰ ਦਿਆਂਗਾ। ਆਓ ਦੋ ਕੁ ਇਤਿਹਾਸ ਵਿੱਚੋਂ ਆਪਾਂ ਇਹ ਗੱਲ ਪਕੜ ਵਿੱਚ ਆ ਸਕੇ, ਬਿਲਕੁਲ ਕਲੀਅਰ ਹੋ ਜਾਏ। ਆ ਬੜੇ ਪਿਆਰ ਨਾਲ ਬੇਨਤੀ ਸੁਣਿਆ ਜੇ, ਦੋ ਕੁ ਝਲਕਾਂ ਮੈਂ ਇਤਿਹਾਸ ਵਿੱਚੋਂ ਦਿਆਂਗਾ। ਆਪਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਵਿੱਚ ਬੈਠੇ ਆ। ਜਿਵੇਂ ਸਤਿਗੁਰ ਨੇ ਭਾਈ ਨਾਢੂ ਸ਼ਾਹ ਨੂੰ ਨਿਵਾਜਿਆ ਸੀ ਨਾ, ਅਕਸਰ ਜਦੋਂ ਵੀ ਇਸ ਅਸਥਾਨ ਤੇ ਆਉਂਦੇ ਹੋ ਭਾਵਨਾ ਬਣਾ ਕੇ ਆਇਆ ਕਰੋ, ਸਤਿਗੁਰੂ ਕਿਰਪਾ ਕਰ ਉਹ ਨਾਢੂ ਸ਼ਾਹ ਵਾਲੀ ਬਖਸ਼ਿਸ਼ ਸਾਡੇ ਤੇ ਵੀ ਵਰਤਾ, ਜਿਵੇਂ ਤੁਸੀਂ ਉਹਨੂੰ ਅਮਰ ਕਰ ਦਿੱਤਾ, ਅੱਜ ਨਾਢਾ ਸਾਹਿਬ ਕਰਕੇ ਜਾਣਿਆ ਜਾਂਦਾ ਹੈ। ਕਿਰਪਾ ਕਰ ਸਾਡੇ ਦੁਨਿਆਵੀ ਜੀਵਾਂ ਉੱਪਰ ਵੀ, ਸਾਡੇ ਵੀ ਅਵਗੁਣਾਂ ਤੇ ਪਰਦੇ ਪਾ ਕੇ ਨਿਰਭੈਤਾ ਵਾਲਾ ਪਦ ਬਖਸ਼, ਅਸੀਂ ਵੀ ਕਿਤੇ ਸੰਸਾਰ ਵਿੱਚ ਅਮਰ ਬਿਰਤੀ ਨਾਲ ਖੋ ਕੇ ਜਿਉਂ ਸਕੀਏ।